ਕਿਤਾਬ bipran ki reet ton Sach da Marg ਭਾਗ ਸਤਵਾਂ, ਲੇਖਕ ਸਰਦਾਰ gurbaksh singh kala afghana, ਚੌਥੇ ਕਾਂਡ ਦਾ ਤੀਜਾ ਭਾਗ, ਪੰਜ ਤੱਤਾਂ ਦੀ ਮਨੁੱਖਾ ਦੇਹ। ਅਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਤ ਦੇ ਸਾਰੇ ਗਿਆਨੀਆਂ ਵਿਗਿਆਨੀਆਂ ਨੇ ਇੱਕ ਜ਼ੁਬਾਨ ਹੋ ਕੇ ਮੰਨਿਆ ਹੈ ਕਿ ਪ੍ਰਭੂ ਦੀ ਸਿਰਜਣਾ ਵਿੱਚ ਮਨੁੱਖ ਸ਼੍ਰੋਮਣੀ ਜੀਵ ਹੈ। ਉਰਦੂ ਜ਼ੁਬਾਨ ਦੇ ਵਿਦਵਾਨਾਂ ਨੇ ਇਸ ਨੂੰ ਅਰਸ਼ ਫੁੱਲ ਮਖਲੂਕਾਤ ਕਿਹਾ ਹੈ। ਸਾਰੀਆਂ ਜੂਨਾਂ ਵਿੱਚੋਂ ਮਨੁੱਖਾ ਸਰੀਰ ਤਰੱਕੀ ਦਾ ਸਭ ਤੋਂ ਉਤਲਾ ਡੰਡਾ ਹੈ। ਕੋਈ ਧਰਮ ਜਾਂ ਧਰਮ ਗ੍ਰੰਥ, ਕੋਈ ਮਤ ਮਤਾਂਤ ਮਨੁੱਖ ਤੋਂ ਬਿਨਾਂ ਹੋਂਦ ਵਿੱਚ ਨਹੀਂ ਆ ਸਕਦਾ। ਸੋ ਓਨਾ ਚਿਰ ਕੋਈ ਧਰਮ ਜਾਂ ਫਲਸਫਾ ਮੁਕੰਮਲ ਨਹੀਂ ਹੈ ਜਿੰਨਾ ਚਿਰ ਮਨੁੱਖ ਦੇ ਮੁੱਢ ਬਾਰੇ ਕੋਈ ਤਸੱਲੀ ਨਹੀਂ ਕਰਾਉਂਦਾ। ਜੀਵ ਦੇ ਪੈਦਾ ਹੋਣ ਬਾਰੇ ਗੁਰਮਤਿ ਦਾ ਸਿਧਾਂਤ ਉੱਪਰ ਪੜ੍ਹ ਆਏ ਹਾਂ। ਆਓ ਹੁਣ ਮਨੁੱਖਾ ਸਰੀਰ ਦੀ ਬਣਾਵਟ ਬਾਰੇ ਅਤੇ ਇਸ ਸਰੀਰ ਦੇ ਹੋਰ ਭੇਦਾਂ ਬਾਰੇ ਕਰਮਵਾਰ ਗੁਰਮਤਿ ਵਿਚਾਰ ਕਰੀਏ। ਸਰੀਰ ਦੀ ਬਣਾਵਟ ਬਾਰੇ ਅਤੇ ਇਸ ਵਿੱਚ ਵਗਦੀਆਂ ਚਾਰ ਨਦੀਆਂ ਦਾ ਜ਼ਿਕਰ ਸਤਿਗੁਰਾਂ ਨੇ ਇਸ ਪ੍ਰਕਾਰ ਕੀਤਾ ਹੈ। ਜਗਤ ਉਪਾਏ ਖੇਲ ਰਚਾਇਆ, ਪਵਣੇ ਪਾਣੀ ਅਗਨੀ ਜਿਉ ਪਾਇਆ, ਦੇਹੀ ਨਗਰੀ ਨੌ ਦਰਵਾਜੇ, ਸੋ ਦਸਵਾਂ ਗੁਪਤ ਰਹਾਤਾ ਹੈ। ਚਾਰ ਨਦੀ ਅਗਨੀ ਅਸਰਾਲਾ, ਕੋਈ ਗੁਰਮੁਖ ਬੂਝੇ ਸ਼ਬਦ ਨਿਰਾਲਾ, ਸਾਕਤ ਦੁਰਮਤ ਡੂਬੇ ਦਾਝੈ, ਗੁਰ ਰਾਖੇ ਹਰ ਲਿਵ ਰਾਤਾ ਹੈ। ਅਪ ਤੇਜ ਵਾਏ ਪ੍ਰਿਥਮੀ ਆਕਾਸ਼ਾ, ਤਿਨ ਮੈਂ ਪੰਚ ਤਤ ਘਰ ਵਾਸਾ, ਸਤਿਗੁਰ ਸ਼ਬਦ ਰਹੇ ਰੰਗ ਰਾਤਾ, ਤਜ ਮਾਇਆ ਹਉਮੈ ਭਰਾਤਾ ਹੈ। ਇਹ ਮਨ ਭੀਜੈ ਸ਼ਬਦ ਪਤੀਜੈ, ਬਿਨ ਨਾਵੈ ਕਿਆ ਟੇਕ ਟਕੀਜੈ, ਅੰਤਰ ਚੋਰ ਮੂਹੇ ਘਰ ਮੰਦਰ, ਇਨ ਸਾਕਤ ਦੂਤ ਨ ਜਾਤਾ ਹੈ। ਦੁੰਦਰ ਦੂਤ ਭੂਤ ਪਿਹਾਲੈ, ਖਿੰਚੋ ਤਾਣ ਕਰੇ ਬੇਤਾਲੇ, ਸ਼ਬਦ ਸੁਰਤ ਬਿਨ ਆਵੈ ਜਾਵੈ, ਪਤ ਖੋਈ ਆਵਤ ਜਾਤਾ ਹੈ। ਪੰਨਾ ਇੱਕ ਹਜ਼ਾਰ ਇਕੱਤੀ। ਸ਼ਬਦ ਤੋਂ ਮਿਲਦੇ ਗਿਆਨ ਦਾ ਵੇਰਵਾ। ਜਗਤ ਰਚਨਾ ਪ੍ਰਭੂ ਦੀ ਖੇਡ ਹੈ। ਪਾਣੀ, ਅੱਗ, ਹਵਾ, ਧਰਤੀ ਤੇ ਆਕਾਸ਼, ਇਹਨਾਂ ਪੰਜਾਂ ਦੇ ਮੇਲ ਦੀ ਰਾਹੀਂ ਪਰਮਾਤਮਾ ਨੇ ਪੰਜ ਤੱਤੀ ਮਨੁੱਖਾ ਦੇਹ ਬਣਾ ਕੇ ਉਸ ਵਿੱਚ ਜਿੰਦ ਪਾ ਦਿੱਤੀ। ਇਸ ਸਰੀਰ ਨਗਰੀ ਨੂੰ ਉਸ ਨੇ ਨੌ ਦਰਵਾਜ਼ੇ, ਦੋ ਅੱਖਾਂ, ਦੋ ਨਾਸਾਂ, ਦੋ ਕੰਨ, ਇੱਕ ਮੂੰਹ, ਇੱਕ ਗੁੱਦਾ ਅਤੇ ਲਿੰਗ ਦਾ ਪ੍ਰਗਟ ਤੌਰ ਤੇ ਲਾ ਦਿੱਤੇ ਹਨ। ਜਿਸ ਦਰਵਾਜ਼ੇ ਰਾਹੀਂ ਉਸ ਦੇ ਘਰ ਵਿੱਚ ਪਹੁੰਚਣਾ ਹੈ, ਉਹ ਦਸਵਾਂ ਦਰਵਾਜ਼ਾ ਭਾਵ ਸੁਰਤ, ਚਿੱਤ, ਮਨ, ਬੁੱਧੀ ਉਸ ਨੇ ਗੁਪਤ ਰੱਖਿਆ ਹੈ। ਇਸ ਜਗਤ ਵਿੱਚ ਨਰਦਾਇਤਾ ਮੋਹ, ਲੋਭ ਤੇ ਕ੍ਰੋਧ ਚਾਰ ਅੱਗ ਦੀਆਂ ਭਿਆਨਕ ਨਦੀਆਂ ਹਨ। ਮਾਇਆ ਵਿਹੜੇ ਜੀਵ ਭੈੜੀ ਮੱਤੇ ਲੱਗ ਕੇ ਇਹਨਾਂ ਨਦੀਆਂ ਵਿੱਚ ਗੋਤੇ ਖਾਂਦੇ ਹਨ। ਕੋਈ ਵਿਰਲਾ ਮਨੁੱਖ ਜੋ ਗੁਰੂ ਦੀ ਸ਼ਰਨ ਪੈਂਦਾ ਹੈ ਅਤੇ ਉਸ ਦੇ ਸ਼ਬਦ ਗਿਆਨ ਵਿੱਚ ਚਿੱਤ ਜੋੜ ਕੇ ਇਸ ਗੱਲ ਨੂੰ ਸਮਝਦਾ ਹੈ, ਉਹ ਗੁਰੂ ਦੀ ਮਿਹਰ ਨਾਲ ਇਹਨਾਂ ਅੱਗ ਨਦੀਆਂ ਵਿੱਚ ਡੁੱਬਣੋਂ ਬਚ ਨਿਕਲਦਾ ਹੈ। ਮਾਇਆ ਦੇ ਮੋਹ ਵਿੱਚ ਫਸੇ ਹੋਏ ਮਨੁੱਖ ਦੇ ਅੰਦਰ ਰੌਲਾ ਪਾਉਣ ਵਾਲੇ ਡਰਾਉਣੇ ਭੂਤਾਂ ਵਰਗੇ ਕਾਮ ਆਦਿਕ ਵੈਰੀ ਵਾਸਾ ਕਰ ਲੈਂਦੇ ਹਨ ਅਤੇ ਮਨੁੱਖ ਦੇ ਮਨ ਨੂੰ ਵਿਕਾਰਾਂ ਵਾਲੇ ਪਾਸੇ ਹੀ ਖਿੱਚੀ ਰੱਖਦੇ ਹਨ। ਅਜਿਹਾ ਮਨੁੱਖ ਗੁਰੂ ਦੇ ਸ਼ਬਦ ਦੀ ਸੁਰਤ ਸੂਝ ਤੋਂ ਵਾਂਝਿਆ ਰਹਿ ਕੇ ਆਪਣੀ ਇੱਜ਼ਤ ਗਵਾ ਲੈਂਦਾ ਹੈ ਤੇ ਜਨਮ ਮਰਨ ਦੇ ਗੇੜ ਵਿੱਚ ਪਿਆ ਰਹਿੰਦਾ ਹੈ। ਮਾਇਆ ਵੇੜੇ ਮਨੁੱਖ ਦਾ ਵਿਕਾਰੀ ਮਨ ਚੋਰ ਉਸ ਦਾ ਆਤਮਿਕ ਜੀਵਨ ਸਰਮਾਇਆ ਚੁਰਾਈ ਰੱਖਦਾ ਹੈ, ਪਰ ਗੁਰੂ ਦੀ ਮੱਤ ਤੋਂ ਖੁੰਝਿਆ ਹੋਇਆ ਜੀਵ ਇਸ ਚੋਰ ਨੂੰ ਨਹੀਂ ਪਛਾਣਦਾ ਅਤੇ ਸਦਾ ਖੁਆਰ ਹੁੰਦਾ ਹੈ। ਜਿਹੜੇ ਜੀਵ ਸਤਿਗੁਰ ਦੇ ਸ਼ਬਦ ਵਿੱਚ ਜੁੜਦੇ ਹਨ, ਉਹ ਮਾਇਆ ਦੀ ਖਾਤਰ ਭਟਕਣਾ ਛੱਡ ਕੇ ਪਰਮਾਤਮਾ ਦੇ ਪ੍ਰੇਮ ਰੰਗ ਵਿੱਚ ਰੰਗੇ ਰਹਿੰਦੇ ਹਨ। ਜਿਸ ਮਨੁੱਖ ਦਾ ਮਨ ਗੁਰੂ ਦੇ ਸ਼ਬਦ ਗਿਆਨ ਵਿੱਚ ਭਿੱਜ ਜਾਂਦਾ ਹੈ, ਖੁਸ਼ ਹੋ ਕੇ ਸ਼ਬਦ ਵਿੱਚ ਜੁੜਦਾ ਹੈ, ਉਹ ਪ੍ਰਮਾਤਮਾ ਦੇ ਨਾਮ ਵਿੱਚ ਜੁੜ ਕੇ ਪ੍ਰਸੰਨ ਹੁੰਦਾ ਹੈ। ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਉਹ ਕੋਈ ਆਸਰਾ ਨਹੀਂ ਭਾਲਦਾ। ਸਤਿਗੁਰਾਂ ਦੀ ਸਿੱਖਿਆ ਅਨੁਸਾਰ ਆਪਣੇ ਆਚਰਣ ਨੂੰ ਸਵਾਰਦੇ ਰਹਿਣ ਦੇ ਯਤਨ ਵਿੱਚ ਰੁੱਝੇ ਹੋਏ ਮਨੁੱਖ ਵਿਚਾਰਾਂ ਦੇ ਭਟਕਣ ਦੀ ਬਿਮਾਰੀ ਤੋਂ ਛੁਟਕਾਰਾ ਪਾ ਕੇ ਪਰਮਾਤਮਾ ਦੇ ਪਿਆਰ ਰੰਗ ਦੁਆਰਾ ਆਪਣਾ ਲੋਕ ਪਰਲੋਕ ਸਵਾਰਦੇ ਹਨ। ਆਖਾਰ ਮੰਡਲੀ ਧਰਨ ਸੁਭਾਈ, ਉਪਰ ਗਗਨ ਚੰਦੋਵਾ, ਪਵਨ ਵਿਚੋਲਾ ਕਰਤ ਅਕੇਲਾ, ਜਲ ਤੇ ਓਪਤ ਹੋਵਾ, ਪੰਚ ਤਤ ਕਰ ਪੁੱਤਰਾ ਕੀਨਾ, ਕਿਰਤ ਮਿਲਾਵਾ ਹੋਵਾ। ਪੰਨਾ ਅੱਠ ਸੌ ਚੁਰਾਸੀ। ਅਰਥ, ਸਭ ਮਨੁੱਖਾਂ ਦੇ ਮਨ ਦੀ ਭਟਕਣਾ ਦੇ ਕਾਰਨ ਸਾਰੀ ਧਰਤੀ ਅਖਾੜਾ ਬਣੀ ਹੋਈ ਹੈ। ਇਸ ਦੇ ਉੱਪਰ ਆਕਾਸ਼ ਚੰਦੋਵਾ ਤਣਿਆ ਹੋਇਆ ਹੈ। ਜਿਹੜਾ ਸਰੀਰ ਪਾਣੀ ਤੋਂ ਪੈਦਾ ਹੁੰਦਾ ਹੈ, ਉਸ ਦਾ ਅਤੇ ਜਿੰਦ ਦਾ ਮਿਲਾਪ ਕਰਾਈ ਰੱਖਣ ਵਾਲਾ ਹਰੇਕ ਜੀਵ ਦੇ ਅੰਦਰ ਚੱਲ ਰਿਹਾ ਸੁਆਸ ਹੈ। ਪੰਜ ਤੱਤਾਂ ਨੂੰ ਮਿਲਾ ਕੇ ਪਰਮਾਤਮਾ ਨੇ ਹਰੇਕ ਜੀਵ ਦਾ ਸਰੀਰ ਬਣਾਇਆ ਹੋਇਆ ਹੈ। ਜੀਵ ਦੇ ਪਿਛਲੇ ਕੀਤੇ ਹੋਏ ਕਰਮਾਂ ਅਨੁਸਾਰ ਸਰੀਰ ਦਾ ਮਿਲਾਪ ਪ੍ਰਾਪਤ ਹੋਇਆ। ਪੰਚ ਤੱਤ ਮਿਲ ਦੇਹੀ ਕਾ ਆਕਾਰਾ, ਘਟ ਵੱਧ ਕੋ ਕਰੇ ਵਿਚਾਰਾ। ਪੰਨਾ ਗਿਆਰਾਂ ਸੌ ਅਠਾਈ। ਅਰਥ, ਪੰਜ ਤੱਤ ਮਿਲ ਕੇ ਸਰੀਰ ਦੀ ਸ਼ਕਲ ਬਣਦੀ ਹੈ। ਕੋਈ ਇਹ ਨਹੀਂ ਆਖ ਸਕਦਾ ਕਿ ਕਿਸੇ ਵਰਨ ਵਾਲੇ ਵਿੱਚ ਬਹੁਤੇ ਤੇ ਕਿਸੇ ਵਰਨ ਵਾਲੇ ਵਿੱਚ ਥੋੜ੍ਹੇ ਤੱਤ ਹਨ। ਪੰਚ ਤੱਤ ਮਿਲ ਕਾਇਆ ਕੀਨੀ, ਤਿਸ ਮੈਂ ਰਾਮ ਰਤਨ ਲੈ ਚੀਨੀ, ਆਤਮ ਰਾਮ ਰਾਮ ਹੈ ਆਤਮ, ਹਰ ਪਾਈਏ ਸ਼ਬਦ ਵਿਚਾਰਾ ਹੈ। ਪੰਨਾ ਇੱਕ ਹਜ਼ਾਰ ਤੀਹ। ਅਰਥ, ਹੇ ਭਾਈ, ਇਸ ਸਰੀਰ ਵਿੱਚ ਜੋ ਪਰਮਾਤਮਾ ਨੇ ਪੰਜ ਵਿਰੋਧੀ ਤੱਤ ਰਲਾ ਕੇ ਬਣਾਇਆ ਹੈ, ਇਸ ਦੇ ਅੰਦਰੋਂ ਵੀ ਪਰਮਾਤਮਾ ਦਾ ਨਾਮ ਖੋਜ ਕੇ ਲੱਭ ਲੈ। ਜਿਉਂ-ਜਿਉਂ ਗੁਰੂ ਦੇ ਸ਼ਬਦ ਦੇ ਰਾਹੀਂ ਵਿਚਾਰ ਕਰੀਏ, ਤਿਉਂ-ਤਿਉਂ ਇਹ ਸਮਝ ਆਉਂਦੀ ਹੈ ਕਿ ਆਤਮਾ ਤੇ ਪਰਮਾਤਮਾ ਇੱਕ ਰੂਪ ਹਨ।
ਮਨੁੱਖਾ ਦੇਹ ਦੇ ਸਿਰਜਣਾ ਦਾ ਇੱਕ ਇਹ ਪੱਖ, ਕਾਮ ਕ੍ਰੋਧ ਅਹੰਕਾਰ ਨਿਵਾਰੇ, ਤਸਕਰ ਪੰਚ ਸ਼ਬਦ ਸੰਘਾਰੇ, ਗਿਆਨ ਖੜਗ ਲੈ ਮਨ ਸਿਉ ਲੂਝੈ, ਮਨਸਾ ਮਨੇ ਸਮਾਈ ਹੈ। ਮਾ ਕੀ ਰਕਤ ਪਿਤਾ ਬਿਦ ਧਾਰਾ, ਮੂਰਤ ਸੂਰਤ ਕਰ ਅਪਾਰਾ, ਜੋਤ ਦਾਤ ਜੇਤੀ ਸਭ ਤੇਰੀ, ਤੂੰ ਕਰਤਾ ਸਭ ਠਾਈ ਹੈ। ਪੰਨਾ ਇੱਕ ਹਜ਼ਾਰ ਬਾਈ। ਅਰਥ, ਗੁਰੂ ਦੀ ਸ਼ਰਨ ਪੈ ਕੇ ਜਿਹੜੇ ਮਨੁੱਖ ਅੰਦਰੋਂ ਕਾਮ ਕ੍ਰੋਧ ਅਹੰਕਾਰ ਨੂੰ ਦੂਰ ਕਰਦਾ ਹੈ, ਗੁਰੂ ਦੇ ਸ਼ਬਦ ਵਿੱਚ ਜੁੜ ਕੇ ਕਾਮਾਦਿਕ ਪੰਜ ਚੋਰਾਂ ਨੂੰ ਮਾਰਦਾ ਹੈ, ਗੁਰੂ ਤੋਂ ਮਿਲੇ ਗਿਆਨ ਦੀ ਤਲਵਾਰ ਲੈ ਕੇ ਆਪਣੇ ਮਨ ਨਾਲ ਲੜਾਈ ਕਰਦਾ ਹੈ, ਉਸ ਦੇ ਮਨ ਦਾ ਮਾਇਕ ਫੁਰਨਾ ਮਨ ਦੇ ਵਿੱਚ ਹੀ ਮੁੱਕ ਜਾਂਦਾ ਹੈ। ਭਾਵ ਮਨ ਵਿੱਚ ਮਾਇਕ ਫੁਰਨੇ ਉੱਠਦੇ ਹੀ ਨਹੀਂ। ਹੇ ਅਪਾਰ ਪ੍ਰਭੂ, ਮਾਂ ਦੇ ਲਹੂ ਤੇ ਪਿਓ ਦੇ ਵੀਰਜ ਦੀ ਬੂੰਦ ਨੂੰ ਰਲਾ ਕੇ ਤੂੰ ਮਨੁੱਖ ਦਾ ਬੁੱਤ ਬਣਾ ਦਿੱਤਾ, ਸੋਹਣੀ ਸ਼ਕਲ ਬਣਾ ਦਿੱਤੀ। ਹਰੇਕ ਜੀਵ ਦੇ ਅੰਦਰ ਤੇਰੀ ਜੋਤ ਹੈ, ਜਿਹੜੀ ਵੀ ਪਦਾਰਥਾਂ ਦੀ ਬਖਸ਼ਿਸ਼ ਹੈ ਸਭ ਤੇਰੀ ਹੀ ਹੈ। ਤੂੰ ਸਿਰਜਣਹਾਰ ਸਭ ਥਾਂ ਮੌਜੂਦ ਹੈ। ਪਾਣੀ ਮੈਲਾ ਮਾਟੀ ਗੋਰੀ, ਇਸ ਮਾਟੀ ਕੀ ਪੁੱਤਰੀ ਜੋਰੀ, ਮੈਂ ਨਹੀਂ ਕਛ ਅਹ ਨ ਮੋਰਾ, ਤਨ ਧਨ ਸਭ ਰਸ ਗੋਬਿੰਦ ਤੋਰਾ ਰਹਾਉ। ਇਸ ਮਾਟੀ ਮੈਂ ਪਵਨ ਸਮਾਇਆ, ਝੂਠਾ ਪਰਪੰਚ ਜੋਰ ਚਲਾਇਆ, ਕਿਨਹੂ ਲਾਖ ਪਾਂਚ ਕੀ ਜੋਰੀ, ਅੰਤ ਕੀ ਬਾਰ ਗਗਰੀਆ ਫੋਰੀ। ਕਹਿ ਕਬੀਰ ਇਕ ਨੀਮ ਉਸਾਰੀ, ਖਿਨ ਮੈਂ ਬਿਨਸ ਜਾਏ ਅਹੰਕਾਰੀ। ਪੰਨਾ ਤਿੰਨ ਸੌ ਛੱਤੀ। ਅਰਥ, ਹੇ ਅਹੰਕਾਰੀ ਜੀਵ, ਕਿਸ ਗੱਲ ਦਾ ਮਾਣ ਕਰਦਾ ਹੈ? ਪਿਓ ਦੀ ਗੰਦੀ ਬੂੰਦ ਅਤੇ ਮਾਂ ਦੀ ਰਕਤ, ਇਹਨਾਂ ਦੋਹਾਂ ਤੋਂ ਤਾਂ ਪਰਮਾਤਮਾ ਨੇ ਜੀਵ ਦਾ ਇਹ ਮਿੱਟੀ ਦਾ ਬੁੱਤ ਬਣਾਇਆ ਹੈ। ਹੇ ਮੇਰੇ ਗੋਬਿੰਦ, ਤੇਥੋਂ ਵੱਖਰੀ ਮੇਰੀ ਕੋਈ ਹਸਤੀ ਨਹੀਂ ਹੈ ਤੇ ਕੋਈ ਮੇਰੀ ਮਲਕੀਅਤ ਨਹੀਂ। ਇਹ ਸਰੀਰ, ਧਨ, ਇਹ ਜਿੰਦ ਸਭ ਤੇਰੇ ਹੀ ਦਿੱਤੇ ਹੋਏ ਹਨ ਰਹਾਉ। ਇਸ ਮਿੱਟੀ ਦੇ ਪੁਤਲੇ ਵਿੱਚ ਇਸ ਨੂੰ ਖੜਾ ਰੱਖਣ ਲਈ ਪ੍ਰਾਣ ਟਿਕੇ ਹੋਏ ਹਨ, ਪਰ ਇਸ ਕਮਜ਼ੋਰ ਜਿਹੀ ਥੰਮੀ ਦੀ ਅਸਲੀਅਤ ਨੂੰ ਨਾ ਸਮਝਦਾ ਹੋਇਆ ਜੀਵ ਝੂਠਾ ਖਿਲਾਰਾ ਖਿਲਾਰ ਬੈਠਦਾ ਹੈ। ਜਿਨ੍ਹਾਂ ਜੀਵਾਂ ਨੇ ਪੰਜ ਪੰਜ ਲੱਖ ਦੀ ਜਾਇਦਾਦ ਜੋੜ ਲਈ ਹੈ, ਮੌਤ ਆਇਆਂ ਉਹਨਾਂ ਦਾ ਸਰੀਰ ਰੂਪ ਭਾਂਡਾ ਭੱਜ ਜਾਂਦਾ ਹੈ। ਕਬੀਰ ਆਖਦਾ ਹੈ, ਇਹ ਹੰਕਾਰੀ ਜੀਵ, ਤੇਰੀ ਤਾਂ ਜੋ ਨੀਂਹ ਹੀ ਖੜੀ ਕੀਤੀ ਹੈ ਉਹ ਇੱਕ ਪਲਕ ਵਿੱਚ ਨਾਸ ਹੋ ਜਾਣ ਵਾਲੀ ਹੈ। ਬਿੰਦ ਰਗਤ ਮਿਲ ਪਿੰਡ ਸਰੀਆ, ਪੌਣ ਪਾਣੀ ਅਗਨੀ ਮਿਲ ਜੀਆ, ਆਪੇ ਚੋਜ ਕਰੇ ਰੰਗ ਮਹਿਲੀ, ਹੋਰ ਮਾਇਆ ਮੋਹ ਪਸਾਰਾ ਹੈ। ਪੰਨਾ ਇੱਕ ਹਜ਼ਾਰ ਛੱਬੀ। ਅਰਥ, ਸਿਰਜਣਹਾਰ ਦੇ ਹੁਕਮ ਵਿੱਚ ਹੀ ਪਿਤਾ ਦੇ ਵੀਰਜ ਦੀ ਬੂੰਦ ਤੇ ਮਾਂ ਦੇ ਪੇਟ ਦੇ ਲਹੂ ਨੂੰ ਮਿਲ ਕੇ ਮਨੁੱਖਾ ਸਰੀਰ ਬਣਾ ਦਿੱਤਾ। ਹਵਾ, ਪਾਣੀ, ਅੱਗ ਆਦਿਕ ਤੱਤਾਂ ਨੇ ਰਲ ਕੇ ਰਚਨਾ ਕਰ ਦਿੱਤੀ। ਹਰੇਕ ਸਰੀਰ ਵਿੱਚ ਬੈਠਾ ਪ੍ਰਮਾਤਮਾ ਆਪ ਹੀ ਚੋਜ ਤਮਾਸ਼ੇ ਕਰ ਰਿਹਾ ਹੈ। ਉਸ ਨੇ ਆਪ ਹੀ ਮਾਇਆ ਦੇ ਮੋਹ ਦਾ ਖਿਲਾਰਾ ਖਿਲਾਰਿਆ ਹੋਇਆ ਹੈ।
ਐਵੇਂ ਹੀ ਪਿਤਾ ਦੇ ਵੀਰਜ ਦੀ ਇੱਕ ਬੂੰਦ ਤੋਂ ਬਣੇ ਸਰੀਰ ਦੀ ਅਸਲੀਅਤ ਦਰਸਾ ਕੇ ਸਦਾ ਮੌਤ ਨੂੰ ਚੇਤੇ ਰੱਖਦਿਆਂ ਸਾਨੂੰ ਨੇਕੀ ਦੇ ਰਾਹ ਤੋਰਨ ਦੇ ਯਤਨ ਵਿੱਚ ਸਤਿਗੁਰਾਂ ਦਾ ਫਰਮਾਨ, ਬਿੰਦ ਤੇ ਜਿਨ ਪਿੰਡ ਕੀਆ ਅਗਨ ਕੁੰਡ ਰਹਾਇਆ, ਜਾਂ ਜਮ ਆਏ ਚੋਟ ਪਕੜੈ ਤਾਬੇ ਕਾਹੇ ਰੋਆਇਆ। ਪੰਨਾ ਚਾਰ ਸੌ ਇਕਿਆਸੀ। ਰਖਤ ਬਿੰਦ ਕਰ ਨਿਮਿਆ ਅਗਨ ਉਦਰ ਮਝਾਰ, ਉਰਦ ਮੁਖ ਕੋਚੀਲ ਬਿਕਲ ਨਰਕ ਘੋਰ ਗੁਬਾਰ। ਹਰ ਸਿਮਰਤ ਤੂੰ ਨਾ ਜਲੈ ਮਨ ਤਨ ਉਰ ਧਾਰ, ਬਿਖਮ ਥਾਨੁ ਜਿਨ ਰਖਿਆ ਤਿਸ ਤਿਲ ਨਾ ਵਿਸਾਰ। ਪ੍ਰਭ ਬਿਸਰਤ ਸੁਖ ਕਦੇ ਨਾਹੀ ਜਾਸੈ ਜਨਮ ਹਾਰ। ਪੰਨਾ ਸੱਤ ਸੌ ਛੇ। ਸਾਕਤ ਨਿਰਗੁਣਿਆਰਿਆ ਆਪਣਾ ਮੂਲ ਪਛਾਣ, ਰਖਤ ਬਿੰਦ ਕਾ ਇਹ ਤਨੋ ਅਗਨੀ ਪਾਸ ਪਿਰਾਣ। ਪਵਣੇ ਕੇ ਵਸ ਦੇਹੁਰੀ ਮਸਤਕ ਸੱਚ ਨਿਸ਼ਾਨ। ਪੰਨਾ ਤਰੇਹਠ। ਅਰਥ, ਹੇ ਗੁਣਹੀਣ ਸਾਕਤ ਮਨੁੱਖ, ਤੂੰ ਮਾਣ ਕਰਦਾ ਹੈ ਆਪਣੇ ਸਰੀਰ ਦਾ, ਆਪਣਾ ਅਸਲਾ ਤਾਂ ਪਛਾਣ। ਇਹ ਸਰੀਰ ਮਾਂ ਦੇ ਲਹੂ ਤੇ ਪਿਤਾ ਦੇ ਵੀਰਜ ਤੋਂ ਬਣਿਆ ਹੈ। ਚੇਤੇ ਰੱਖ, ਆਖਰ ਇਸ ਨੇ ਅੱਗ ਵਿੱਚ ਪੈ ਜਾਣਾ ਹੈ। ਹਰੇਕ ਜੀਵ ਦੇ ਮੱਥੇ ਤੇ ਇਹ ਅਟਲ ਹੁਕਮ ਹੈ ਕਿ ਇਹ ਸਰੀਰ ਸੁਆਸਾਂ ਦੇ ਅਧੀਨ ਹੈ। ਹਰੇਕ ਦੇ ਸੁਆਸ ਗਿਣੇ ਮਿੱਥੇ ਹਨ। ਸੁਆਸਾਂ ਦੇ ਆਸਰੇ ਸਰੀਰ ਕੰਮ ਕਰ ਰਿਹਾ ਹੈ। ਪੰਚਮ ਪਾਤਸ਼ਾਹ ਦਾ ਫਰਮਾਨ, ਰੰਚਕ ਰੇਤ ਖੇਤ ਤਨ ਨਿਰਮਤ, ਦੁਰਲਭ ਦੇਹ ਸਵਾਰ ਧਰੀ। ਖਾਨ ਪਾਨ ਸੋਧੇ ਸੁਖ ਭੁੰਚਤ, ਸੰਕਟ ਕਾਟ ਬਿਪਤ ਹਰੀ। ਮਾਤ ਪਿਤਾ ਭਾਈ ਅਰ ਬੰਧਪ, ਬੂਝਨ ਕੀ ਸਭ ਸੂਝ ਪਰੀ। ਵਰਧਮਾਨ ਹੋਵਤ ਦਿਨ ਪ੍ਰਤ ਨਿਤ, ਆਵਤ ਨਿਕਟ ਬਿਖਮ ਜਰੀ। ਰੇ ਗੁਣਹੀਨ ਦੀਨ ਮਾਇਆ ਕ੍ਰਿਮ, ਸਿਮਰ ਸੁਆਮੀ ਏਕ ਕਰੀ। ਕਰ ਗੈ ਲਿਹੋ ਕਿਰਪਾਲ ਕਿਰਪਾ ਨਿਧ, ਨਾਨਕ ਕਾਟ ਭਰਮ ਪਰੀ। ਪੰਨਾ ਤੇਰਾਂ ਸੌ ਸਤਾਸੀ। ਅਰਥ, ਹੇ ਜੀਵ, ਪਰਮਾਤਮਾ ਨੇ ਪਿਤਾ ਦਾ ਰਤਾ ਕੋ ਬੀਰਜ ਪਾ ਕੇ ਪੇਟ ਰੂਪ ਖੇਤ ਵਿੱਚ ਨਿਮਿਆ ਤੇ ਤੇਰਾ ਅਮੋਲਕ ਮਨੁੱਖਾ ਸਰੀਰ ਸਜਾ ਕੇ ਰੱਖ ਦਿੱਤਾ। ਉਸ ਨੇ ਤੈਨੂੰ ਖਾਣ ਪੀਣ ਦੇ ਪਦਾਰਥ, ਮਹਿਲ ਮਾੜੀਆਂ ਤੇ ਮਾਨਣ ਨੂੰ ਸੁੱਖ ਬਖਸ਼ੇ, ਸੰਕਟ ਕੱਟ ਕੇ ਤੇਰੀ ਬਿਪਤਾ ਦੂਰ ਕੀਤੀ। ਹੇ ਜੀਵ, ਪਰਮਾਤਮਾ ਦੀ ਮਿਹਰ ਨਾਲ ਤਦੋਂ ਮਾਂ, ਪਿਓ, ਭਰਾ ਤੇ ਸਾਕ ਸੈਣ ਪਛਾਣਨ ਦੀ ਤੇਰੇ ਅੰਦਰ ਸੂਝ ਪੈ ਗਈ। ਦਿਨੋਂ ਦਿਨ ਸਦਾ ਤੇਰਾ ਸਰੀਰ ਵੱਧ ਫੁੱਲ ਰਿਹਾ ਹੈ ਤੇ ਡਰਾਉਣਾ ਬੁਢੇਪਾ ਨੇੜੇ ਆ ਰਿਹਾ ਹੈ। ਹੇ ਗੁਣਾਂ ਤੋਂ ਸੱਖਣੇ ਕੰਗਲੇ ਮਾਇਆ ਦੇ ਕੀੜੇ, ਇੱਕ ਘੜੀ ਤਾਂ ਉਸ ਮਾਲਕ ਨੂੰ ਯਾਦ ਕਰ ਜਿਸ ਨੇ ਤੇਰੇ ਉੱਤੇ ਇੰਨੀਆਂ ਬਖਸ਼ਿਸ਼ਾਂ ਕੀਤੀਆਂ ਹਨ। ਹੇ ਦਿਆਲ, ਹੇ ਦਇਆ ਦੇ ਸਮੁੰਦਰ, ਨਾਨਕ ਦਾ ਹੱਥ ਫੜ ਕੇ ਭਰਮਾਂ ਦੀ ਪੰਡ ਲਾਹ ਦੇ।
ਪਹਿਲਾਂ ਮਾਸੋਂ ਨਿੰਮਿਆ, ਮਾਸੇ ਅੰਦਰ ਵਾਸ, ਜਿਉ ਪਾਏ ਮਾਸ ਮੁਹ ਮਿਲਿਆ, ਹੱਡ ਚੰਮ ਤਨ ਮਾਸ, ਮਾਸੋਂ ਬਾਹਰ ਕੱਢਿਆ, ਮੰਮਾ ਮਾਸ ਗਿਰਾਸ, ਮੂੰਹ ਮਾਸੇ ਕਾ ਜੀਭ ਮਾਸੇ ਕੀ, ਮਾਸੇ ਅੰਦਰ ਸਾਸ, ਵੱਡਾ ਹੋਆ ਵਿਆਹਿਆ, ਘਰ ਲੈ ਆਇਆ ਮਾਸ, ਮਾਸੋਂ ਹੀ ਮਾਸ ਉਪਜੇ, ਮਾਸੋਂ ਸਭੋ ਸਾਕ, ਸਤਿਗੁਰ ਮਿਲਿਆ ਹੁਕਮ ਬੁਝੀਐ, ਤਾਕੋ ਆਵੇ ਰਾਸ, ਆਪ ਛੁਟੈ ਨਾ ਛੁਟੀਐ, ਨਾਨਕ ਬਚਨ ਬਿਨਾਸ। ਪੰਨਾ ਬਾਰਾਂ ਸੌ ਉਨਾਨਵੇਂ। ਪੁਸਤਕ ਮਾਸ ਮਾਸ ਕਰ ਮੂਰਖ ਝਗੜੇ ਦੇ ਪਚਵੰਜਾ ਤੋਂ ਚੌਦਾਂ ਨੰਬਰ ਦੇ ਅਰਥ ਵੀ ਲਿਖੇ ਹੋਏ ਹਨ। ਆਪਣੀ ਨਿੱਜੀ ਮੱਤ ਸਾਰੇ ਪੰਥ ਤੇ ਥੋਪਣ ਦੀ ਧੁਨ ਵਿੱਚ ਵਿਵੇਕਤਾ ਨੂੰ ਤਲਾਂਜਲੀ ਦੇਈ ਬੈਠੇ, ਦੂਜਿਆਂ ਨੂੰ ਮੂਰਖ ਅਤੇ ਨਾ ਸਮਝ ਕਹਿ ਰਹੇ ਸੰਤ Singh ਮਸਕੀਨ ਜਿਹੇ ਸਿੱਖ ਧਰਮ ਦੇ ਕਥਿਤ ਪ੍ਰਚਾਰਕ ਇਹਨਾਂ ਗੁਰੂ ਸ਼ਬਦਾਂ ਨੂੰ ਚਿੱਤਰੋਪਖਿਆਨ ਗ੍ਰੰਥ ਵਾਲੀ ਨੰਗੀ ਅਸ਼ਲੀਲਤਾ ਨਾਲ ਮਿਲਾ ਰਹੇ ਹੁੰਦੇ ਹਨ। ਸਤਿਗੁਰਾਂ ਨੇ ਇਹਨਾਂ ਗੁਰਬਾਣੀ ਸ਼ਬਦਾਂ ਦੁਆਰਾ ਜਿਵੇਂ ਮਨੁੱਖਾ ਸਰੀਰ ਦੀ ਅਸਲੀਅਤ ਦੇ ਦਰਸ਼ਨ ਕਰਾ ਕੇ ਫੋਕੇ ਅਹੰਕਾਰ ਤੋਂ ਬਚੇ ਰਹਿਣ ਦਾ ਭੇਦ ਸਮਝਾਇਆ ਅਤੇ ਨਿਮਰਤਾ ਨਾਲ ਪ੍ਰਭੂ ਯਾਦ ਵਿੱਚ ਟਿਕੇ ਰਹਿ ਕੇ ਮਨੁੱਖਾ ਜੀਵਨ ਦਾ ਲੋਕ ਪਰਲੋਕ ਸਵਾਰਨ ਦਾ ਅਨਮੋਲ ਉਪਦੇਸ਼ ਦੇਣ ਦਾ ਉਪਕਾਰ ਕੀਤਾ ਹੈ। ਸਤਿਗੁਰਾਂ ਦੇ ਉਸ ਯਤਨ ਨੂੰ ਨਿਸਫਲ ਨਾ ਕਰਦੇ ਹੋਏ ਆਪਣੇ ਗੁਰਦੇਵ ਜੀ ਦੇ ਬਚਨਾਂ ਅਨੁਸਾਰ ਆਪਣੀ ਜੀਵਨ ਜੁਗਤ ਢਾਲੀਏ। ਮਨੁੱਖਾ ਸਰੀਰ ਦੀ ਅਸਲੀਅਤ ਸਮਝ ਰਹੇ ਸਤਿਗੁਰਾਂ ਦਾ ਇੱਕ ਇਹ ਫਰਮਾਨ ਵੀ ਸਦਾ ਯਾਦ ਰੱਖੀਏ। ਸ਼ਲੋਕ। ਨਿਰਗੁਣਿਆਰ ਇਆਨਿਆ ਸੋ ਪ੍ਰਭ ਸਦਾ ਸਮਾਲ, ਜਿਨ ਕੀਆ ਤਿਸ ਚੀਤ ਰਖ, ਨਾਨਕ ਨਿਭੀ ਨਾਲ। ਅਸ਼ਟਪਦੀ। ਰਮਈਆ ਕੇ ਗੁਣ ਚੇਤ ਪਰਾਨੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮਹਿ ਜਿਨੇ ਉਬਾਰਿਆ, ਬਾਰ ਬਿਬਸਥਾ ਤੁਝੈ ਪਿਆਰੇ ਦੂਧ, ਭਰ ਜੋਬਨ ਭੋਜਨ ਸੁਖ ਸੂਦ, ਬਿਰਧ ਭਇਆ ਉਪਰ ਸਾਕ ਸੈਨ, ਮੁਖ ਅਪਿਆਉ ਬੈਠ ਕੋ then, ਇਹ ਨਿਰਗੁਣ ਗੁਣ ਕਛੂ ਨਾ ਬੂਝੈ, ਬਖਸ਼ ਲਿਹੋ ਤੋ ਨਾਨਕ ਸੀਜੈ। ਪੰਨਾ ਦੋ ਸੌ ਛਿਆਹਠ। ਅਰਥ, ਹੇ ਜੀਵ, ਸੋਹਣੇ RAM ਦੇ ਗੁਣ ਯਾਦ ਕਰ, ਵੇਖ ਕਿਸ ਮੁੱਢ ਤੋਂ ਤੈਨੂੰ ਕਿਹਾ ਸੋਹਣਾ ਬਣਾ ਕੇ ਉਸਨੇ ਵਿਖਾਇਆ ਹੈ। ਜਿਸ ਪ੍ਰਭੂ ਨੇ ਤੈਨੂੰ ਬਣਾ ਸਵਾਰ ਕੇ ਸੋਹਣਾ ਕੀਤਾ ਹੈ, ਜਿਸ ਨੇ ਤੈਨੂੰ ਪੇਟ ਦੀ ਅੱਗ ਵਿੱਚ ਵੀ ਬਚਾਇਆ, ਜੋ ਬਾਲ ਉਮਰ ਵਿੱਚ ਤੈਨੂੰ ਦੁੱਧ ਪਿਆਲਦਾ ਹੈ, ਭਰ ਜਵਾਨੀ ਵਿੱਚ ਭੋਜਨ ਤੇ ਸੁੱਖਾਂ ਦੀ ਸੂਝ ਦਿੰਦਾ ਹੈ, ਜਦੋਂ ਤੂੰ ਬੁੱਢਾ ਹੋ ਜਾਂਦਾ ਹੈ ਤਾਂ ਸੇਵਾ ਕਰਨ ਨੂੰ ਸਾਕ ਸੱਜਣ ਤਿਆਰ ਕਰ ਦਿੰਦਾ ਹੈ। ਜੋ ਬੈਠੇ ਹੋਏ ਨੂੰ ਮੂੰਹ ਵਿੱਚ ਚੰਗੇ ਭੋਜਨ ਦਿੰਦੇ ਹਨ, ਉਸ ਪ੍ਰਭੂ ਨੂੰ ਚੇਤੇ ਕਰ।
ਪਰ ਹੇ ਨਾਨਕ ਆਖ, ਜੇ ਪ੍ਰਭੂ ਇਹ ਗੁਣਹੀਣ ਜੀਵ ਤੇਰਾ ਕੋਈ ਉਪਕਾਰ ਨਹੀਂ ਸਮਝਦਾ, ਜੇ ਤੂੰ ਆਪ ਮਿਹਰ ਕਰੇ ਤਾਂ ਇਹ ਜਨਮ ਮਨੋਰਥ ਵਿੱਚ ਸਫਲ ਹੋਵੇ। ਸਰੀਰ ਸਿਰਜਣਾ ਦਾ ਜ਼ਰੂਰੀ ਪੱਖ। ਪ੍ਰਭੂ ਦੇ ਬਣਾਏ ਪੱਕੇ ਨਿਯਮ ਅਨੁਸਾਰ ਪੰਜ ਤੱਤਾਂ ਦੇ ਮੇਲ ਦੁਆਰਾ ਮਾਤਾ ਦੇ ਉਦਰ ਵਿੱਚ ਸਰੀਰ ਬਣਦਾ ਹੈ, ਪਰ ਜਿਸ ਦੀ ਸ਼ਕਤੀ ਦੁਆਰਾ ਇਹ ਸਰੀਰ ਜਗਤ ਵਿੱਚ ਆਉਂਦਾ ਹੈ ਅਤੇ ਇੱਥੇ ਵਿਚਰਦਾ ਹੈ, ਉਹ ਜੀਵ ਆਤਮਾ ਪਰਮਾਤਮਾ ਦਾ ਅੰਸ਼ ਹੋਣ ਕਰਕੇ ਕਿਸੇ ਤੱਤ ਆਦਿ ਦੀ ਬਣੀ ਹੋਈ ਨਹੀਂ ਹੁੰਦੀ। ਇਹ ਪੰਚ ਭੂਤਕ ਮਨੁੱਖਾ ਦੇਹ ਜਗਤ ਵਿੱਚ ਤਦ ਹੀ ਆਉਂਦਾ ਹੈ ਜਦ ਪਰਮ ਸੂਰਜ ਉਸ ਪਰਮਾਤਮਾ ਦੀ ਜੋਤ ਰੂਪ ਕਿਰਨ ਜੀਵ ਆਤਮਾ ਇਸ ਵਿੱਚ ਆ ਟਿਕਦੀ ਹੈ। ਇਹ ਸਰੀਰਾ ਮੇਰਿਆ, ਹਰ ਤੁਮੇ ਜੋਤ ਰਖੀ ਤਾਂ ਤੂੰ ਜਗ ਮੈਂ ਆਇਆ, ਹਰ ਜੋਤ ਰਖੀ ਤੁਧ ਵਿੱਚ ਤਾਂ ਤੂੰ ਜਗ ਮੈਂ ਆਇਆ। ਹਰ ਆਪੇ ਮਾਤਾ ਆਪੇ ਪਿਤਾ, ਜਿਨ ਜੀਉ ਪਾਏ ਜਗਤ ਦਿਖਾਇਆ। ਗੁਰ ਪ੍ਰਸਾਦੀ ਬੁਝਿਆ ਤਾਂ ਚਲਤ ਹੋਵਾ, ਚਲਤ ਨਦਰੀ ਆਇਆ। ਕਹੇ ਨਾਨਕ ਸ੍ਰਿਸ਼ਟ ਕਾ ਮੂਲ ਰਚਿਆ, ਜੋਤ ਰਾਖੀ ਤਾਂ ਤੂੰ ਜਗ ਮੈਂ ਆਇਆ। ਪੰਨਾ ਨੌ ਸੌ ਇੱਕੀ। ਕਿਤਾਬ bipran ki reet ton Sach da Marg, ਲੇਖਕ ਸਰਦਾਰ gurbaksh singh kala afghana, ਚੌਥੇ ਕਾਂਡ ਦਾ ਤੀਜਾ ਭਾਗ, ਅਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।